ਪੀਐਮ ਤਾਂ ਜੋ ਲਿਖ ਦਿੰਦੇ ਨੇ ਉਹ ਉਹਨਾਂ ਨੇ ਜਾਰੀ ਕਰ ਦੇਣਾ ਆਰਡੀਐਫ ਹੈ ਰੂਰਲ ਡਿਵੈਲਪਮੈਂਟ ਫੰਡ ਉਸ ਵੇਲੇ ਸਾਰੇ ਕਾਂਗਰਸੀਏ ਆ ਜਿਨ੍ਹਾਂ ਦੇ ਨਾਂ ਲੈ ਨਹੀਂ ਉਹਦਾ ਪੈਸਾ ਮਿਸਯੂਜ਼ ਕਰ ਲਿਆ ਉਹਨਾਂ ਨੇ ਪੈਸਾ ਰੋਕ ਲਿਆ ਸਰਕਾਰ ਆਈ 22 ਚ ਅਸੀਂ ਉਹਨਾਂ ਕੋਲ ਗਏ ਆਰਡੀਐਫ ਦੇ ਪੈਸੇ ਦਿਓ ਜੀ ਕਹਿੰਦੇ ਪਹਿਲਾਂ ਵਿਧਾਨ ਸਭਾ ਚ ਐਕਟ ਲੈ ਕੇ ਆਓ ਕਿ ਪੈਸਾ ਸਿਰਫ ਮੰਡੀਆਂ ਨੂੰ ਜਾਂ ਨੀ ਸੜਕਾਂ ਤੇ ਵਰਤਿਆ ਜਾਊਗਾ ਅਸੀਂ ਵਿਧਾਨ ਸਭਾ ਜੈਕਟ ਪਾਸ ਕੀਤਾ ਕਿੰਨੇ ਪਹਿਲਾਂ ਕੈਪਟਨ ਸਾਹਿਬ ਜਿਹੜੀ ਸਰਕਾਰ ਸੀ ਉਹ ਮਿਸਯੂਜ਼ ਕਰ ਗਈ ਉਹਨਾਂ ਨੂੰ ਕਿਧਰੇ ਹੋਰ ਵਰਤ ਕੇ ਅਸੀਂ ਐਕਟ ਪਾਸ ਕਰਕੇ ਉਹ ਤੋਂ ਬੰਨ੍ਹ ਗਏ ਉਹਨਾਂ ਕੋਲੇ ਪਿਊਸ਼ ਗੋਲਜੀ ਕੋਲੇ ਕਿ ਜੀ ਹੁਣ ਤਾਂ ਐਕਟ ਪਾਸ ਕਰ ਤਾਂ ਹੁਣ ਤਾਂ ਦੇ ਦਿਓ ਹਜੇ ਤੱਕ ਉਹ ਰੋਕ ਰੱਖਿਆ ਠੇ ਯਾਰ ਕੋਲ ਤੇ ਉਦੋਂ ਉਸ ਵੇਲੇ ਕਾਂਗਰਸ ਸੀਗੀ ਮੈਂ ਟੀਵੀ ਦੀ ਡਿਬੇਟ ਤੇ ਕਦੇ ਆਉਂਗਾ ਤੇ ਉਦੋਂ ਬੁਲਾ ਲਿਓ ਸਾਰਿਆਂ ਨੂੰ ਇੱਕ ਵੀ ਪਹਿਲੀ ਗੱਲ ਤੇ ਆਉਣਾ ਨਹੀਂ ਨਹੀਂ ਮੈਂ ਨਹੀਂ ਆਉਂਦਾ ਜੇ ਆਗੇ ਤਾਂ ਉਹਨਾਂ ਨੂੰ ਪਤਾ ਹੈ ਕਿ ਅੱਜ ਕੁੱਤਖਣੀ ਹੋਣੀ ਹੈ ਦੇਖੋ ਮੈਂ ਤਾਂ ਪਹਿਲਾਂ ਸੁਣੀ ਨਹੀਂ ਤਾਂ ਹੁਣ ਮੈਂ ਸੁਣ ਰਿਹਾ ਸੀ ਖਬਰਾਂ ਸਾਡੇ ਸੀਜੀਐਮ ਭਗਵੰਤ ਮਾਨਸਾ ਨਾ ਤਾਂ ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ ਮੈਂ ਕੋਈ ਗਾਲਾਂ ਕੱਢੀਆਂ ਗਾਲਾਂ ਕੱਢਾਂਗਾ ਤਾਂ ਜੇ ਕੋਈ ਗੱਲ ਕਰਾਂਗੇ ਮੇਰੀ ਆਲ ਤਾਂ ਮੂਰੇ ਆ ਕੇ ਕਰੂੰਗਾ ਮੈਂ ਪਿੱਛੇ ਨਹੀਂ ਭੱਜਦਾ ਤੇ ਭਗਵੰਤ ਮਾਨਸਾ ਜੀ ਜੇਰਾ ਤੁਸੀਂ ਇਹ ਗੱਲ ਕਰਦੇ ਹੋ ਨਾ ਵੀ ਮੈਂ ਚੈਲੰਜ ਕਰਦਾ ਡਿਬੇਟ ਕਰ ਲਿਓ ਚੈਨਲ ਤੇ ਸੱਦ ਲਿਓ ਜਿੱਦਣ ਮਰਜੀ ਮੈਂ ਇਸ ਗੱਲ ਦਾ ਤੁਹਾਡਾ ਚੈਲੰਜ ਮੈਂ ਤਾਂ ਨਹੀਂ ਚੈਲੰਜ ਕਰਦਾ ਪਰ ਮੈਂ ਤੁਹਾਡਾ ਚੈਲੰਜ ਜ਼ਰੂਰ ਕਬੂਲ ਕਰਦਾ ਜਦ ਮਰਜੀ ਜਿੱਦਾਂ ਮਰਜੀ ਕੁਰਸੀ ਡਾ ਲਿਓ ਜਿਹੜੇ ਮਰਜੀ ਚੈਨਲ ਤੇ ਡਾ ਲਿਓ ਜਿੱਥੇ ਮਰਜੀ ਆ ਜਿਓ ਤੁਹਾਨੂੰ ਅਸੀਂ ਦੱਸਾਂਗੇ ਕਿਹੜੀਆਂ ਮੁਰਗੀਆਂ ਬੱਕਰੀਆਂ ਦੇ ਤੁਸੀਂ ਪੈਸੇ ਦਿੱਤੇ ਕੀ ਨਾ ਕਿਹੜੀਆਂ ਮਾਵਾ ਭੈਣਾ ਦੇ 1000 ਰੁਪਏ ਦਿੱਤੇ ਕਿਹੜੇ ਕਿਹੜੇ ਤੁਸੀਂ ਹੋਰ ਇੱਕ ਕਿਹੜੀ ਤੁਸੀਂ ਮਾਲਵਾ ਨਹਿਰ ਕੱਢੀ ਹੋਰ ਬੜੀਆਂ ਗੱਲਾਂ ਨੇ ਜਦ ਮਰਜੀ ਤੁਹਾਡਾ ਚੈਲੰਜ 100% ਕਬੂਲ ਜਦ ਮਰਜੀ ਟਾਈਮ ਤੁਹਾਡਾ ਜਗ੍ਹਾ ਤੁਹਾਡੀ ਜਦ ਮਰਜੀ ਦੱਸ ਦਿਓ ਜਿੱਥੇ ਡਿਬੇਟ ਕਰਨਾ ਹੋ ਉੱਥੇ ਪਹੁੰਚੂ ਉੱਥੇ ਪਹੁੰਚਾਂਗੇ ਇਸ ਕਰਕੇ ਇਹ ਬਿਲਕੁਲ ਦਿਮਾਗ ਚੋਂ ਕੱਢ ਦੋਗਾ ਵੀ ਤੁਹਾਡੇ ਉਹ ਜਿਹੜੂ ਤੁਸੀਂ ਜਦੋਂ ਕਿਹਾ ਸੀ ਕਿਸੇ ਨੂੰ ਨਹੀਂ ਕਿਹਾ ਸੀ ਉਹ ਛੱਡੋ ਪਰ ਹੁਣ ਜਿਹੜੀ ਤੁਸੀਂ ਅੱਜ ਗੱਲ ਕੀਤੀ ਆ ਉਹਦੇ ਲਈ 100% ਜਿੱਥੇ ਮਰਜੀ ਆ ਦਿਓ ਟਿਕਾ ਕੇ ਕੋਈ ਵੀ ਕਿਸੇ ਗੱਲ ਦਾ ਕੋਈ ਭੁਲੇਖਾ ਨਹੀਂ ਗਾ ਤੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ ਜਦ ਮਰਜੀ ਆ ਜਿਓ ਮੈਂ ਤੁਹਾਡਾ ਚੈਲੰਜ ਕਬੂਲ ਕਰਦਾ ਹਾਂ